ਨਹੀਂ ਨਹੀਂ।
ਸਰ, ਪਰਚੀ ਤੇ ਲਿਖਿਆ ਹੋਇਆ।
ਠੀਕ ਹੈ ਨਾ? ਇੱਥੇ ਬੋਰਡ ਲਾਉਂਦੇ ਨੇ, ਸਕੂਟਰ ਦੇ ਇੰਨੇ ਪੈਸੇ, ਕਾਰ ਦੇ ਇੰਨੇ ਪੈਸੇ। ਕੀ ਇਹਨਾਂ ਦੇ ਸਟਾਫ ਦੇ ਬੰਦੇ ਇੱਥੇ ਆਉਂਦੇ ਨੇ, ਚੁੱਪ ਕਰਕੇ ਨੱਚ ਪਲਾਂਟਾ ਸੋਏ ਨੇ?
ਸੁਣੋ ਸੁਣੋ, ਉਹਦੇ ਵਿੱਚ ਸਾਡੀ ਜਨਤਾ ਨਾ ਜਿਹੜੀ ਕਾਹਲੀ ਚ ਹੁੰਦੀ ਹੈ ਇੱਥੋਂ ਦੀ ਗਰੀਬ ਜਨਤਾ, ਅਗਲੇ ਕਹਿੰਦੇ ਦਸ ਵੀਹ ਰੁਪਏ ਪਿੱਛੇ ਇਹਨਾਂ ਨਾਲ ਲੜਨਾ ਨਹੀਂ। ਉਹ ਬੋਲ ਕੇ ਗਏ ਨੇ ਇੱਥੇ, ਕਹਿੰਦੇ ਜੇ ਦਸ ਵੀਹ ਰੁਪਏ ਪਿੱਛੇ ਕੀ ਇਹਨਾਂ ਗੁੰਡਿਆਂ ਨਾਲ ਅਸੀਂ ਅਹ, ਮੱਥਾ ਲਾਈਏ ਵੀ ਕੱਲ ਨੂੰ ਹਰ ਬੰਦਾ ਆਪਣੀ ਦੇਖੋ ਸੇਫ ਚਾਹੁੰਦਾ, ਕਿਉਂਕਿ ਜਿਹੜੇ ਇਹ ਬੰਦੇ ਗੁੰਡੇ ਬਿਠਾਏ ਨੇ ਇਹਨਾਂ ਨੇ, ਠੀਕ ਆ, ਇਹ ਗੁੰਡਾਗਰਦੀ ਇੱਥੇ ਹੁਣ ਤਾਂ ਚੱਲਣ ਨਹੀਂ ਦੇਣੀ ਹਲਕਾ ਵੈਸਟ 'ਚ ਖਾਸ ਕਰਕੇ ਮੈਂ। ਤੇ ਜੋ ਓਵਰ ਚਾਰਜਿੰਗ ਇਹ ਹੋ ਰਹੀ ਹੈਗੀ ਆ, ਇਮੀਡੀਏਟ ਮੇਰੀ ਬੇਨਤੀ ਹੈ ਸਰ, ਇਹਨੂੰ ਸਸਪੈਂਡ ਕਰੋ ਅੱਜ ਹੀ ਕਰਕੇ। ਇੱਥੇ ਆਪਾਂ ਆਪਣਾ ਸਟਾਫ ਬਿਠਾ ਦਈਏ, ਆਪਣਾ ਸਟਾਫ ਬਿਠਾ ਕੇ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ, ਠੀਕ ਹੈ ਨਾ ਜੀ? ਤੇ ਇਹਨਾਂ ਨੂੰ ਸਸਪੈਂਡ ਕਰਕੇ ਇਹਨਾਂ ਦੀ ਜਿੰਨੀ ਸਿਕਿਉਰਿਟੀ ਆ, ਉਹ ਆਪਾਂ ਉਹਨੂੰ ਕੈਨਸਲ ਕਰਕੇ ਆਪਣੇ ਆਪਣੇ ਅਹ, ਸਰਕਾਰੀ ਖਜ਼ਾਨੇ ਜਮ੍ਹਾਂ ਕਰੀਏ ਔਰ ਉਹਦੇ ਨਾਲ ਨਾਲ ਇਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕਰੀਏ, ਤਾਂ ਕਿ ਇਹ ਲੋਕਾਂ ਦੇ ਮੂੰਹ ਨੂੰ ਜਿਹੜਾ ਪੁਰਾਣਾ ਰਵਾਇਤੀ ਪਾਰਟੀਆਂ ਦਾ ਖੂਨ ਲੱਗਿਆ, ਉਹ ਬੰਦ ਕਰੀਏ ਸਾਰੇ। ਇਹ ਮੇਰੀ ਹੰਬਲ ਰਿਕੁਐਸਟ ਹੈ।
ਨਹੀਂ, ਬਿਲਕੁਲ ਨਹੀਂ, ਬਿਲਕੁਲ।
ਹਾਂ।
ਮੈਂ ਨਾ ਇਹਦੇ ਬਾਰੇ ਨਾ ਇੱਕ ਗੱਲ ਜਿਹੜੀ ਸਪਸ਼ਟ ਕਰਨਾ ਚਾਹੁੰਦਾ ਕਿ ਈਵਨ ਲਾਸਟ ਈਅਰ ਵੀ ਨਾ ਅਹ, ਜਦ ਠੇਕਾ ਜਿਹੜਾ ਸੀ ਅਹ, ਹਜੇ ਮੁਕੰਮਲ ਹੋਇਆ ਨਹੀਂ ਸੀ, ਤੇ ਉਸ ਦੌਰਾਨ ਨਾ ਈਵਨ ਸਾਡੇ ਕੋਲ ਵੀ ਕੰਪਲੇਂਟ ਆਈ ਸੀਗੀ ਤੇ ਇਮੀਡੀਏਟਲੀ ਅਸੀਂ ਕੈਂਸਲ ਕਰਕੇ ਠੇਕਾ ਉਸ ਕੰਟਰੈਕਟਰ ਨੂੰ ਕੀਤਾ ਸੀਗਾ ਬਲੈਕ ਲਿਸਟ।
ਉਹ ਦੇਖੋ, ਓਵਰਚਾਰਜ ਤਾਂ ਨਹੀਂ ਲੈ ਰਹੇ?
ਇਸ ਵਾਰੀ ਜਿਹੜਾ ਇਸ ਸਾਲ ਦੋ ਹਜ਼ਾਰ ਬਾਈ ਬਾਈ ਤੇਈ ਦੇ ਵਿੱਚ ਵੀ ਜਿਹੜਾ ਆਪਾਂ ਠੇਕਾ ਦਿੱਤਾ ਹੈ, ਅਸੀਂ ਤਿੰਨ ਵਾਰੀ ਬੋਲੀਆਂ ਕੀਤੀਆਂ ਤੇ ਜਦ ਕਿ ਸਾਡੇ ਉਹ ਸਿਰੇ ਨਹੀਂ ਚੜੀ। ਕੁਝ ਮਹੀਨੇ ਜਿਹੜਾ ਹੈ ਸਰ, ਇਦਾਂ ਹੀ ਚੱਲਦਾ ਰਿਹਾ ਜੀ।
ਹੂੰ।
ਉਸ ਤੋਂ ਬਾਅਦ ਜਿਹੜਾ ਸੀ ਅਸੀਂ ਦੁਬਾਰਾ ਅਹ, ਇਹ ਠੇਕਾ ਕਰਕੇ ਜਿਹੜਾ ਰਹਿੰਦਾ ਸਮਾਂ ਸੀ ਉਹਦਾ ਸ਼ੁਰੂ ਕੀਤਾ ਅਸੀਂ ਇਹ ਡੇਢ ਕੁ ਮਹੀਨਾ ਪਹਿਲਾਂ ਹੀ ਜਿਹੜਾ। ਬਟ ਸਰ, ਡੈਫੀਨੇਟਲੀ ਜਿਹੜੀਆਂ ਨੇ ਕੰਪਲੇਂਟਸ ਆਈਆਂ ਨੇ ਐਂਡ ਕੰਪਲੇਂਟਸ ਤੋਂ ਬਾਅਦ ਉਹਦੇ ਫਲਸਰੂਪ ਕਈ ਜਗ੍ਹਾ ਤੇ ਈਵਨ ਐਂਟਰੀ ਤੇ ਐਗਜ਼ਿਟ ਤੇ ਉਹ ਲਵਾਏ ਗਏ ਨੇ ਕਿ ਇਹਨਾਂ ਤੇ ਚਾਰजेस ਕਿੰਨੇ ਕਿੰਨੇ ਨੇ। ਹਾਂ, ਇੰਨਾ ਜ਼ਰੂਰ ਹੈ ਕਿ ਜਿਵੇਂ ਕਿ ਸਕੂਟਰ ਦਾ ਜਿਹੜਾ ਹੈ ਦਸ ਰੁਪਏ ਹੈ, ਮੋਟਰਸਾਈਕਲ ਦਾ ਤੇ ਕਾਰ ਦਾ ਤੇ ਜਿਹੜਾ ਜੀਪ ਦਾ ਚਾਰ ਘੰਟੇ ਲਈ ਵੀਹ ਰੁਪਏ, ਅਠਾਰਾਂ ਪਰਸੈਂਟ ਜਿਹੜਾ G S T extra, in addition to that ਜੇ ਚਾਰ ਘੰਟੇ ਤੋਂ ਜ਼ਿਆਦਾ ਹੋਏ ਤੇ ਤੀਹ ਰੁਪਏ। ਬਟ ਸਰ, ਜਿਵੇਂ ਕਿ ਤੁਸੀਂ ਗੱਲ ਕਰ ਰਹੇ ਹੋ ਕਿ ਓਵਰ ਚਾਰਜਿੰਗ ਹੋਈ ਹੈ, ਈਵਨ ਲਾਸਟ ਵੀਕ ਵੀ ਅਖਬਾਰ ਦੇ ਵਿੱਚ ਜਿਹੜੀ ਖਬਰ ਲੱਗੀ ਸੀ ਕਿ ਸਰ, ਇਹ ਵੀ ਧਿਆਨ ਦੇ ਵਿੱਚ ਲੈ ਕੇ ਆਏ ਸੀ, ਈਵਨ ਟ੍ਰਿਬਿਊਨ ਵਾਲੇ ਜਿਹੜੇ ਨੇ ਉਹ ਵੀ ਧਿਆਨ ਦੇ ਵਿੱਚ ਲੈ ਕੇ ਆਏ ਸੀ ਤੇ ਉਹਨਾਂ ਧਿਆਨ ਦੇ ਵਿੱਚ ਲੈ ਕੇ ਆਏ ਤੇ ਇਮੀਡੀਏਟਲੀ ਅਸੀਂ ਸ਼ੋ ਕਾਜ਼ ਨੋਟਿਸ ਕਰਿਆ ਵੀ। ਸਰ, ਲਾਸਟ ਵੀਕ ਜਿਵੇਂ ਕਿ ਤੁਹਾਡੇ ਨਾਲ ਗੱਲ ਹੋਈ ਸੀਗੀ ਕਿ ਤਿਉਹਾਰਾਂ ਤੋਂ ਬਾਅਦ ਇਮੀਡੀਏਟਲੀ ਸਰ, ਕਿਉਂਕਿ ਇਹ ਸਾਡਾ ਟੌਪ ਪ੍ਰਾਇੋਰਟੀ ਦੇ ਉੱਤੇ ਹੈ, ਕਿਉਂਕਿ ਅਲਟੀਮੇਟਲੀ ਕਿ ਜੇ ਇਦਾਂ ਦੀ ਖਬਰ ਹੋਏਗੀ।
ਸਰ, ਲੋਕ ਇੰਨੇ ਪਰੇਸ਼ਾਨ ਨੇ, ਇੰਨੀ ਲੋਕ ਆ ਰਹੇ ਨੇ ਮੇਰੇ ਕੋਲ ਸਵੇਰੇ, ਲਾਈਨ ਇਹਨਾਂ ਲੋਕਾਂ ਦੀ ਗਰੀਬਾਂ ਦੀ ਲੱਗੀ ਹੁੰਦੀ, over charging sir, over charging, ਕਿੱਥੋਂ ਅਸੀਂ ਦੇ ਦਈਏ ਜੀ
ਬਿਲਕੁਲ ਬਿਲਕੁਲ।
ਕਈ ਕਈ ਤੀਹ ਰੁਪਏ ਵੀ ਲੈਂਦੇ, ਇੱਕ
ਗੱਲ?
ਜੀ, ਆਹ ਆ ਕਿਸੇ ਪ੍ਰਾਈਵੇਟ ਅਕਾਊਂਟ 'ਚ, ਸਰਕਾਰ ਦੇ ਖਾਤੇ 'ਚ ਤਾਂ ਨਹੀਂ ਸਰ ਪੈਸੇ ਜਾ ਰਹੇ, ਇਹ ਕਿਹਦੇ ਖਾਤੇ 'ਚ ਪੈਸੇ ਜਾ ਰਹੇ ਆ ਜੀ?
ਬੰਦਾ ਕਹਿ ਕੇ ਤੀਹ ਰੁਪਏ ਲੈਂਦੇ।
ਇਹ ਡੈਫੀਨੇਟਲੀ ਹੈ, ਮੈਂ ਤੇ ਆਪ ਇਸ ਗੱਲ ਤੇ ਹੈਰਾਨ ਹਾਂ।
ਇਹ ਵੀ ਸਕੈਮ ਹੀ ਹੈ ਸਰ। ਇੰਨੇ ਇਕੱਲੇ ਚਾਲੀ ਰੁਪਏ ਮੈਂ ਦਿੱਤੇ ਤੇ ਬਾਕੀਆਂ ਤੋਂ ਕਿੰਨੇ ਲਿੱਤੇ ਹੋਣੇ ਇਹਨਾਂ ਨੇ?
ਤੇ ਕਿਸੇ ਦੇ ਵੀ ਭਾ- ਪਰਚੀ ਚੈੱਕ ਨਹੀਂ ਕਰਦੇ।
ਇਹ ਨਾ WhatsApp
ਇਹ ਚਾਲੀ ਰੁਪਏ ਕਿਹੜੇ ਹਿਸਾਬ ਨਾਲ ਦੇ?
ਮੈਨੂੰ ਨਹੀਂ ਪਤਾ ਜੀ, ਮੇਰੇ ਕੋਲ ਪ੍ਰੂਫ ਆ।
ਪੰਦਰਾਂ ਮਿੰਟ ਦੀ, ਪੰਦਰਾਂ ਮਿੰਟ ਲਈ ਉਹ ਪਰਚੀ ਹੈਗੀ ਇਹਨਾਂ ਕੋਲ, ਵੀਡੀਓ ਹੀ ਬਣੀ ਹੋਈ ਹੈ ਸਰ।
ਮੈਨੂੰ ਮੈਂ ਮੈਨੂੰ ਘਰੋਂ ਕਾਲ ਆ ਗਈ, ਮੈਨੂੰ ਮੈਂ ਤੇ ਬੱਚੇ ਨੂੰ ਸਕੂਲੋਂ ਲੈ ਕੇ ਆਣਾ, ਮੈਂ ਇੱਥੋਂ ਨਿਕਲਿਆ। ਮੈਂ ਵਾਈਫ ਨੂੰ ਕਿਹਾ, ਮੇਰੇ ਤੋਂ ਤਾਂ ਨਿੱਕੀ ਨਿੱਕੀ ਗੱਲ ਤੇ ਇੱਥੇ ਫਸਿਆ ਪਿਆ ਵਾਂ, ਹੁਣ ਤੁਸੀਂ ਇਹ ਚਾਲੀ ਰੁਪਏ ਲਿੱਤੇ ਨੇ, ਬਾਕੀਆਂ ਤੋਂ ਵੀ ਸਰ ਚਾਲੀ ਰੁਪਏ ਲੈਂਦੇ ਪਏ ਨੇ, ਇਹਨਾਂ ਬਾਰੇ ਹੱਲ ਕਰੋ ਜੀ। ਬਹੁਤ ਵੱਡਾ ਸਕੈਮ ਆ ਜੀ ਇਹ।
ਨੋ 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 ਡਾਊਟ।
ਸਰ, ਇਦਾਂ ਦੀ ਨੌਨਸੈਂਸ ਦੀ ਗੱਲਾਂ ਸਰ, ਸਰ ਮੈਂ ਦੱਸਾਂ, ਮੇਰੀ ਗੱਲ ਸੁਣੋ
ਸਰ, ਇਹ ਤਾਂ ਕਰੋ। ਮੈਂ ਵੈਸੇ ਮੈਂ ਹੁਣ ਮੈਂ ਮੈਂ ਡੀਸੀ ਮੈਡਮ ਕੋਲ ਜਾ ਰਿਹਾ ਹੁਣ। ਹੈਗੇ ਬੈਠੇ ਨੇ?
ਸਰ, ਇੱਕ ਛੋਟੀ ਗੱਲ ਹੈ, ਆਪਾਂ ਇੰਨੇ ਹੀ ਮਹੀਨੇ ਜਿਹੜਾ ਬਗੈਰ ਇਹਨਾਂ ਚਲਾਇਆ ਤੇ ਹੁਣ ਨਹੀਂ ਚੱਲ ਸਕਦਾ ਸਰ?
ਹਾਂਜੀ, ਬਿਲਕੁਲ ਸਰ, ਚਲਾਵਾਂਗੇ ਸਰ।
ਬਿਲਕੁਲ ਸਰ।
ਇਹਦਾ ਇਹਨਾਂ ਚੰਗਾ ਤਾਂ ਅਸੀਂ ਇਹਨੂੰ ਨਹੀਂ ਫ੍ਰੀ ਪਾਰਕਿੰਗ ਕਰ ਦਈਏ ਸਰ, ਕੀ ਫਰਕ ਪੈਂਦਾ?
ਚਲਿਏ ਸਰ।
ਚਲਾਓ, ਚਲੀਏ। ਅਸੀਂ ਡੀਸੀ ਡੀਸੀ ਮੈਡਮ ਕੋਲ ਚੱਲਦੇ ਹਾਂ ਜੀ।
ਸਰ, ਇੱਕ ਮਿੰਟ ਜੀ, ਇੱਕ ਮਿੰਟ।
ਹਾਂਜੀ ਹਾਂਜੀ
ਮੇਰੇ ਕੋਲ
ਸਰ, ਸੰਭਾਲ ਲਿਓ ਪਲੀਜ਼ ਉਹਨਾਂ ਨੂੰ।
ਹਾਂ, ਲੈ ਲਈ ਲੈ ਲਈ।
ਕਿਹਦੇ ਕੋਲ ਆ?
ਬਈ ਮੈਂ
ਤੁਹਾਡੇ ਕੋਲ? ਡੀ ਸਾਹਿਬ ਨੂੰ ਦੇ ਦਿਓ।
ਨਹੀਂ ਸਰ, ਆਪਾਂ ਜਾਣਾ ਡੀ ਸਾਹਿਬ।
ਅੱਛਾ, ਚੱਲ ਚਲੋ।
ਸਰ, ਮੌਕੇ ਤੇ ਪਹੁੰਚੇ ਹੋ, ਕੀ ਗੱਲਬਾਤ ਆ ਜੀ?
ਨਹੀਂ, ਐਮਐਲਏ ਸਾਹਿਬ ਆਏ ਨੇ, ਐਮਐਲਏ ਸਾਹਿਬ।
ਦੇਖੋ, ਮੌਕੇ ਤੇ ਅਸੀਂ ਆਏ ਆ। ਮੈਂ ਏਡੀਸੀ ਸਾਹਿਬ, ਸਾਡੇ ਮਾਨਯੋਗ ਰਾਹੁਲ ਚਾਬਾ ਜੀ ਨੂੰ ਵੀ ਬੁਲਾਇਆ ਸੀ, ਆਏ ਨੇ।
ਨਹੀਂ,
ਔਰ ਇੱਥੇ ਓਵਰ ਚਾਰਜਿੰਗ ਹੋ ਰਹੀ ਹੈ, ਜਿਹੜੀ ਦਸ ਰੁਪਏ ਬਾਈਕ ਦੇ ਲਏ ਜਾ ਰਹੇ ਆ, ਉਹਦੇ ਵੀਹ ਰੁਪਏ, ਤੀਹ ਰੁਪਏ। ਤੁਸੀਂ ਦੇਖੋ, ਆਮ ਪੁੱਛਿਆ ਵੀ ਹੈ ਲੋਕਾਂ ਨੂੰ, ਐਵੀਡੈਂਸ ਤੁਹਾਡੇ ਕੋਲ ਨੇ, ਮੈਂ ਕੋਈ ਕੋਈ ਕ੍ਰੀਏਟ ਨਹੀਂ ਕੀਤੇ। ਮਤਲਬ ਜਿਹੜੇ ਕਾਰ ਦਾ ਰੇਟ ਆ ਤੇਈ ਰੁਪਏ ਔਰ ਚਾਲੀ ਰੁਪਏ ਲਿਆ ਜਾ ਰਿਹਾ ਔਰ ਈਵਨ ਪਰਚੀ ਵੀ ਨਹੀਂ ਦੇਖੀ ਜਾ ਰਹੀ ਔਰ ਗੱਡੀਆਂ ਬਾਹਰ ਜਾ ਰਹੀਆਂ ਨੇ। ਕਿਸੇ ਦੀ ਗੱਡੀ ਚੋਰੀ ਹੋ ਜਾਏ, ਕੋਈ ਰਿਸਪੌਂਸੀਬਲ ਨਹੀਂ ਹੈਗਾ। ਕਹਿੰਦਾ ਮੈਂ ਇਸ ਤਰੀਕੇ ਨਾਲ ਇਹਨਾਂ ਨੇ ਮੂੰਹ ਨੂੰ ਖੂਨ ਲਾਇਆ ਪਾਰਕਿੰਗ ਵਾਲਿਆਂ ਨੇ। ਮੈਂ ਅੱਜ ਚ- ਚ- ਚੱਲਿਆ ਮਾਨਸੋ ਮਾਨਯੋਗ ਡੀਸੀ ਸਾਹਿਬਾ ਕੋਲ, ਉਹਨਾਂ ਨੂੰ ਬੇਨਤੀ ਲਾਵਾਂਗੇ ਵੀ ਇੱਕ ਤਾਂ ਇਹਨਾਂ ਦਾ ਇਮੀਡੀਏਟ ਲਾਇਸੈਂਸ ਕੈਂਸਲ ਕਰਨ, ਇਹਨੂੰ ਪ੍ਰੋਪਰ ਵੇ ਨਾਲ ਦੁਬਾਰਾ ਤੋਂ ਇਹਦੇ ਕਰਨ। ਇੱਥੇ ਅਸੀਂ ਬੋਰਡ ਲਵਾਈਏ, ਡਿਸਪਲੇ ਬੋਰਡ ਲਵਾਈਏ, ਇਨ ਆਊਟ ਦੇ ਇੱਥੇ ਤੇ ਬੈਰੀਕੇਡ ਲਗਵਾਈਏ, ਪ੍ਰੋਪਰ ਵੇ ਨਾਲ ਇਹ ਪਾਰਕਿੰਗ ਕਰੀਏ ਔਰ ਜੋ ਜੈਨੂਅਨ ਸਰਕਾਰ ਦਾ ਬਣਦਾ ਰੇਟ ਆ, ਜੋ ਠੇਕੇਦਾਰ ਨੂੰ ਲ- ਲ- ਲੈਣ ਦਾ ਹੱਕਦਾਰ ਆ, ਉਹ ਰੇਟ ਤੋਂ ਵੱਧ ਜੇ ਇੱਕ ਪੈਸਾ ਵੀ ਲਊਗਾ ਤੇ ਉਹ ਸਹਿਣ ਨਹੀਂ ਕੀਤਾ ਜਾਊਗਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ। ਇਹਦੇ ਵਿੱਚ ਕਿਸੇ ਵੀ ਆਮ ਜਨਤਾ ਦੇ ਗਲਾ ਘੁੱਟ ਕੇ ਅਸੀਂ ਕਿਸੇ ਠੇਕੇਦਾਰ ਮਾਫੀਆ ਦਾ ਇੱਥੇ ਅਸੀਂ ਨਹੀਂ ਹੋਣ ਦਿਆਂਗੇ। ਇਹ ਅਸੀਂ ਇਸ ਚੀਜ਼ ਦਾ ਅਹ, ਬਹੁਤ ਸਖਤੀ ਦੇ ਨਾਲ ਇਹਦਾ ਅਸੀਂ ਅੱਜ ਫੈਸਲਾ ਲਵਾਂਗੇ ਜਾ ਕੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕੀਤੀ?
ਦੇਖੋ ਜੀ, ਸਭ ਤੋਂ ਪਹਿਲਾਂ ਡੀ ਸਾਹਿਬ ਬੈਠੇ ਨੇ ਸਾਡੇ ਨਾਲ ਖੜੇ, ਡੀਸੀ ਦਾ ਬੇਨਤੀ ਲਾਈ ਆ ਵੀ ਇੱਕ ਤਾਂ ਇਮੀਡੀਏਟ ਇਹਨਾਂ ਦਾ ਲਾਇਸੈਂਸ ਕੈਂਸਲ ਕਰੋ। ਲਾਇਸੈਂਸ ਕੈਂਸਲ ਕਰਕੇ ਨਾਲ ਹੀ ਇਹਦੀ ਬੋਲੀ ਦਵਾਵਾਂਗੇ ਔਰ ਪ੍ਰੋਪਰ ਵੇ ਨਾਲ ਇਹਦੀ ਹੁਣ ਜਿਹੜੀ ਹੋਏਗੀ ਪ੍ਰੋਪਰ ਹੋਏਗੀ। ਉਨੀ ਦੇਰ ਮੈਂ ਮਾਨਯੋਗ ਡੀ ਸਾਹਿਬ ਨੂੰ ਆਰਡਰ ਕਰ ਅਹ ਬੇਨਤੀ ਲਾਵਾਂਗਾ ਕਿ ਆਰਡਰ ਕਰਨ ਤੇ ਕਿ ਤਾਂ ਕਿ ਇੱਥੇ ਅਹ, ਸਾਡੀ ਕਾਰਪੋਰੇਸ਼ਨ, ਸੌਰੀ, ਡੀਸੀ ਆਫਿਸ ਦੇ ਮੁਲਾਜ਼ਮ ਚਲਾਉਣਗੇ ਜੋ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ।
ਡੀਸੀ
ਇਹ ਅਸੀਂ ਅੱਜ ਬੇਨਤੀ ਕਰਨ ਚੱਲੇ ਹਾਂ। ਹੁਣੇ ਜਾ ਰਿਹਾ ਮੈਂ ਡੀਸੀ ਮੈਡਮ ਕੋਲ। Thank you.
ਇੱਕ ਮਿੰਟ ਸਰ।
ਐਮਐਲਏ ਸਾਹਿਬ ਨੇ ਕਰ ਲਈ।